ਕੀਤਾ ਖਾਲਸਾ ਵੱਲ ਦੇ ਜੀਪਾਂ ਦੇ ਅ ਸੰਗਤ ਨੂੰ ਦੱਸਣਾ ਚਾਹੁੰਦੇ ਆ ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਲੱਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੀਜੀ ਦੀਪਿਕਾ ਲੁਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਪਿੰਗਾਂ ਕਰਤੀਆਂ ਤੇ ਜਿਹੜੀਆਂ ਵੀਡੀਓ ਹੈ ਜੀ ਤੇ ਪਹਿਲਾਂ ਵੀ ਤੇ ਅੱਜ ਵੀ ਮਾਗੀ ਮੰਗੀ ਆ ਲੈਫਟੀ ਰੂਪ ਚ ਜੀ ਵੀ ਮਾਗੀ ਮੰਗੇ ਕਿ ਇਹ ਅਕੀਰਲੀ ਸਾਹਿਬ ਕੀ ਆ ਤੇ ਅਸੀਂ ਐਥੋਂ ਹੋਣ ਦੇ ਨਾਤੇ ਸੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆ ਕੋਠਾ ਕਚਰਿਆਂ ਦੇ ਕੀੜੇ ਨਾਲ ਵੀ ਅੱਗੇ ਤੋਂ ਡਬਲ ਮੀਨ ਵਾਲੀਆਂ ਵੀਡੀਓ ਨਕਚਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਵਾਲਾ ਨਹੀਂ ਕੀਤੇ ਜਾਣਗੀਆਂ ਜੇ ਇਹ ਦੀਪਕਾ ਲੁਥਰਾ ਗਲਤ ਪ੍ਰੋਮੋਸ਼ਨ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ ਕਿ ਇਹਨਾਂ ਦੀ ਸਹਿਮਤੀ ਆ ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਨੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀ ਨਾਮਾ ਹੈਗਾ ਵੀ ਇੱਕ ਵਾਰੀ ਇਹ ਮੰਨ ਲਿਆ ਜਾਵੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚੀ ਨੀਚੇ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਗਲੋਚ ਨਾ ਕੀਤੀ ਜਾਵੇ ਕਿਉਂਕਿ ਧੀਆਂ ਭੈਣਾਂ ਸਾਡੇ ਨਾਲ ਸਾਂਝੀਆਂ ਹੁੰਦੀਆਂ ਜਿੰਨੀ ਕਮਾਤੋਂ ਹੁੰਦੀ ਉਹਨਾਂ ਵਰਤ ਤੇ ਲੈਂਦਾ ਵਾਹੇ ਦੂਜੀ ਕਰਦਾ ਉਹ